ਸਰਪ੍ਰੀਅਤ ਉਹ ਮੰਗਲਾਚਾਰਾਇਤ ਦੀ ਕਾਰਵਾਈ ਕੀਤੀ ਇਹ ਕਾਫੀ ਅਗਿਆਸ਼ਤ ਵੀ ਫੈਲਸੀ ਵੀਡੀਓ ਜਾਈ ਸੀ ਇਹ ਮਿਤੀ 12 ਤਰੀਕ ਦੁਪਹਿਰ तकरीबन 12 ਵਜੇ ਇੱਕ ਰਸ਼ੀਦ ਨਾਮ ਦਾ ਲੜਕਾ ਜੋ ਮਨਿਕ ਸਿੰਘ ਦਾ ਕੰਮ ਕਰਦਾ ਕੋਤਵਾਲੀ ਥਾਣਾ ਦੇਰੀ ਦੇ ਵਿੱਚ ਇਸ ਦੀ ਦੁਕਾਨ ਦੇ ਉੱਪਰ ਦੋ ਨੌਜਵਾਨ ਆਏ ਉਹਨਾਂ ਕੋਲ ਇੱਕ ਵੱਤਨਵਾਰ ਸੀਗੀ ਤਲਵਾਰ ਦੀ ਨੋਕ ਦੇ ਉੱਪਰ ਉਹਨਾਂ ਨੇ 70000 ਦੇ ਖਰੀਦ ਜਿਹੜੇ ਸੀਗੇ ਪੈਸੇ ਸੀਗੇ ਉਹਦੇ ਕੋਲੋਂ ਲੁੱਟ ਕਰ ਲਈ ਲੁੱਟ ਕਰਨ ਤੋਂ ਬਾਅਦ ਜਿਹੜੇ ਸੀਗੇ ਮੌਕੇ ਤੋਂ ਫਰਾਰ ਹੋ ਗਏ ਸੀਗੇ ਜਿਸ ਦੇ ਵਿੱਚ ਥਾਣਾ ਕੋਤਵਾਲੀ ਦੀ ਪੁਲਿਸ ਵੱਲੋਂ ਐਫ ਆਈ ਆਰ ਨੰਬਰ 85 ਅੰਡਰ ਸੈਕਸ਼ਨ 309 ਰੋਬਰੀ ਕ੍ਰਿਮੀਨਲ ਇਨਡਿਮੈਂਟੇਸ਼ਨ ਤੇ ਜਿਹੜੀ ਬੰਦੀਆਂ ਧਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਸੀਗਾ ਤੇ ਮੁਕੱਦਮਾ ਦੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀ ਤਫਤੀਸ਼ ਦੌਰਾਨ ਜਿਹੜੇ ਹੈਗੀ ਹੈ ਇਹਨਾਂ ਦੀ ਟ੍ਰੇਲ ਦੇ ਵਿੱਚ ਸਾਹਮਣੇ ਆਇਆ ਕਿ ਦੋ ਦੋਸ਼ੀ ਨੇ ਇੱਕ ਦਿਪੰਸ਼ੂ ਪਾਂਡੇ ਇੱਕ ਨਿਰਜ ਪਾਂਡੇ ਆ ਦੋਨੋਂ ਭਰਾ ਨੇ ਇਹ ਦੋਨੋਂ ਭਰਾ ਜਿਹੜੇ ਸਿਆਰੀ ਕਰਕੇ ਆਇਆ ਸੀ ਵੀ ਉਹਨਾਂ ਦੀ ਮਨਸ਼ਾ ਸੀ ਜੀ ਇਹਦੇ ਕੋਲੋਂ ਲੁੱਟ ਕਰਨ ਦੀ ਨੀਅਤ ਦੇ ਨਾਲ ਇਹ ਦੀ ਦੁਕਾਨ ਅੰਦਰ ਦਾਖਲ ਹੋਏ ਸੀ ਤਲਵਾਰ ਰਨ ਦੇ ਕੋਲ ਸੀਗੀ ਤਲਵਾਰ ਨਾਲ ਇਹਨਾਂ ਨੇ ਇਹਨਾਂ ਦੀ ਦੁਕਾਨ ਦੇ ਤੋਂ ਉਹਦੇ ਕੋਲੋਂ 70000 ਰੁਪਏ ਲੈ ਕੇ ਲੁੱਟ ਕੇ ਚਲੇ ਗਏ ਸੀ ਸਾਡੀ ਥਾਣਾ ਕੋਤਵਾਲੀ ਦੀ ਐਸਐਚਓ ਦੀ ਟੀਮ ਵੱਲੋਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਦੇ ਜਿਹੜਾ ਇਹਨਾਂ ਨੇ ਤਲਵਾਰ ਵਰਤੀ ਸੀਗੀ ਜਿਹੜੀ ਸਕਿਉਰਟੀ ਯੂਜ਼ ਕੀਤੀ ਸੀਗੀ ਉਹਨੂੰ ਅਸੀਂ ਬਰੰਦ ਕਰ ਲਿਆ ਫਰਦਰ ਜਿਹੜੀ ਹੈਗੀ ਹੈ ਤਤਤੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਹੜੀ ਇਹਨਾਂ ਕੋਲ ਪੈਸੇ ਹੈਗੇ ਆ ਉਹ ਰਮਾਨ ਲੈ ਕੇ ਜਿਹੜੇ ਹੈਗਾ ਸਾਨੂੰ ਇਹ ਪਹਿਲਾਂ ਹੀ ਮੰਨਣਾ ਪੈ ਰਿਹਾ ਕਿ ਪਹਿਲਾਂ ਕਿਸ ਤਰ੍ਹਾਂ ਦਾ ਰਕਾਰ ਹੈਗਾ ਇਹਦੇ ਵਿੱਚੋਂ ਜਿਹੜਾ ਇਹਦਾ ਨਿਯੋਜ ਪਾਂਡੇ ਹੈਗਾ ਇਹਦੇ ਤੇ ਪਹਿਲਾਂ ਵੀ ਚੋਰੀ ਦਾ ਮੋਟਰਸਾਈਕਲ ਦਾ ਮਕਦਮਾ ਦਰਜ ਹੈਗਾ ਥਾਣਾ ਥਰਮਲ ਦੇ ਵਿੱਚ ਇਹਨਾਂ ਨੇ ਪਹਿਲਾਂ ਚੋਰੀ ਕੀਤੀ ਸੀਗੀ ਉਸ ਦਿਨ ਵੀ 12 ਤਰੀਕ ਨੂੰ ਵੀ ਪਹਿਲਾਂ ਨੇ ਇਹਨਾਂ ਨੇ ਘਰੇ ਬੈਠ ਕੇ ਪਲਾਨਿੰਗ ਕਰਕੇ ਜਿਹੜੀ ਹੈਗੀ ਪ੍ਰੋਪਰ ਤਰੀਕੇ ਦੇ ਨਾਲ ਇਸ ਵਾਰ ਦਾ ਤ ਨੂੰ ਜਾਮ ਦਿੱਤਾ ਇਹ ਦੋਨੇ ਸਕੇ ਭਰਾ ਨੇ ਇਹ ਦੋਨੋਂ ਸਕੇ ਭਰਾ ਨੇ ਤੇ ਇਹ ਬੱਲਾਰਾਮ ਨਗਰ ਦੇ ਰਹਿਣ ਵਾਲੇ ਨੇ ਕੀ ਮਕਸਦ ਕੀ ਹੈ ਸਰ ਇਹਨਾਂ ਕੀ ਪੈਸੇ ਦਾ ਕੀ ਕਰਨਾ ਸੀ ਜਾਂ ਨਸ਼ੇ ਦੇ ਆਦੀ ਨੇ ਜਾਂ ਕੁਝ ਇਸ ਤਰ੍ਹਾਂ ਦਾ ਕੋਈ ਦਿੱਖਿਆ ਨਾ ਇਹਨਾਂ ਦਾ ਜਿਹੜਾ ਮਕਸਦ ਸੀ ਕਿ ਕਭੀ ਇੱਕ ਵਾਰੀ ਦਾ ਫਿਲਹਾਲ ਕਿਉਂਕਿ ਈਜ਼ੀ ਮਨੀ ਹੈਗੀ ਆ ਕਿਸੇ ਨੂੰ ਉਹ ਜੰਦੇ ਆ ਲੁੱਟਦੇ ਨੇ ਲੁੱਟਣ ਦੇ ਬੜੀ ਈਜ਼ੀ ਮਨੀ ਦੇ ਮਰਾਦੇ ਦੇ ਨਾਲ ਜਿਹੜੀ ਲੁੱਟ ਕੇ ਕਰਨੀ ਕੀਤੀ ਸੀਗੀ ਤੇ ਫਰਦਰ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਕੋਲ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ